ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਇਹ ਲਗਾਤਾਰ ਇਹ ਨੌਜਵਾਨ ਬਾਈ ਕੱਲ ਤੋਂ ਲਗਾਤਾਰ ਲੱਗੇ ਹੋਏ ਆ, ਡਟੇ ਹੋਏ ਆ। ਨਾਲ ਹੀ ਤੁਹਾਨੂੰ ਦੱਸ ਦਈਏ, ਇਹ ਬਾਈ ਆ ਕੱਲ ਰਾਤ ਦੇ ਇੱਥੇ ਲੱਗੇ ਹੋਏ ਆ। ਬਾਈ, ਪਹਿਲਾਂ ਤਾਂ ਤੁਹਾਡਾ ਬੜਾ ਧੰਨਵਾਦ ਆ, ਕਿਉਂਕਿ ਕੱਲ ਰਾਤ ਵੀ ਅਸੀਂ ਦੇਖ ਕੇ ਗਏ ਸੀ ਜਦੋਂ ਅਸੀਂ ਉਧਰਲੇ ਪਾਸੇ ਜਾ ਰਹੇ ਸੀ, ਤੁਸੀਂ ਲਗਾਤਾਰ ਰਾਤ ਦੇ ਲੱਗੇ ਹੋਏ ਆ, ਦਿਨ ਰਾਤ ਇੱਕ ਕਰਕੇ। ਤਾਂ ਪਹਿਲਾਂ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ।
ਵੀਰ ਜੀ, ਪਹਿਲਾਂ ਤਾਂ ਸਾ- ਸਾਰਿਆਂ ਦਾ ਜਿੰਨੀ ਵੀ- ਜਿੰਨੀ ਵੀ ਸੰਗਤ ਆਈ ਆ, ਉਹਨਾਂ ਨੂੰ ਹੱਥ ਜੋੜ ਕੇ ਸਾਡੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਸਾਡਾ ਸਾਥ ਦੇ ਰਹੇ ਨੇ। ਮੇਰੇ ਇਕੱਲੇ ਨਾਲ ਨਹੀਂਗਾ, ਸਾਡੇ ਜੇ ਅਸੀਂ ਕਿਸੇ ਨੂੰ ਹੋਕਾ ਦੇਵਾਂਗੇ ਤੇਰੀ ਕੋਈ ਉੱਠ ਕੇ ਆਏਗਾ, ਠੀਕ ਆ ਜੀ?
ਬਿਲਕੁਲ।
ਤੇ ਅਸੀਂ ਪ- ਜਿੱਦਾਂ ਸਾਡੇ ਜਿੱਦਾਂ ਅਸੀਂ ਬੰਦੇ ਨੂੰ ਕਹਿ ਰਹੇ ਆ, ਉਹ ਉਦਾਂ ਹੀ ਕੰਮ ਕੀਤਾ ਜਾ ਰਿਹਾ ਵਾ, ਪਰ ਪ੍ਰਸਾਸ਼ਨ ਵੱਲੋਂ ਕੋਈ ਆਪਣਾ ਕੰਮ ਨਹੀਂ ਕੀਤਾ ਜਾ ਰਿਹਾ। ਉਹ ਮੇਰੇ ਹਿਸਾਬ ਨਾਲ ਲੱਖਾਂ ਦੇ ਹਿਸਾਬ ਦੇ ਨਾਲ ਬੋਰੇ ਹਟਾ ਦਿੱਤੇ ਗਏ ਬੋਰੇ ਦਰਿਆ ਦੇ ਵਿੱਚ। ਜਦ ਅਸੀਂ ਉਹਨਾਂ ਨੂੰ ਪਹਿਲਾਂ ਕਿਹਾ ਵਾ ਅੱਧਾ ਬੰਨ ਪੱਟ ਕੇ ਥੱਲਿਓਂ ਵੀਹ ਫੁੱਟ ਤੱਕ ਲਿਜਾ ਕੇ ਜਾਲ ਉਹਦੇ ਵਿੱਚ ਬੋਰੇ ਲਾ ਕੇ, ਜੇ ਮੰਨ ਲਓ ਆਪਣਾ ਦਰਿਆ ਵਾ ਪੰਜਾਹ ਫੁੱਟ ਦੀ ਦੂਰੀ ਤੇ ਮਿੱਟੀ ਪਈ ਜਾ ਰਹੀ ਉਹਦੀ, ਠੀਕ ਹੈ, ਆਪਾਂ ਨੂੰ ਪਤਾ ਨਹੀਂ ਟਿਕਣਾ ਉਹ, ਪਤਾ ਹੀ ਹੈ ਆਪਾਂ ਦਾ।
ਜੀ, ਜੀ।
ਆਪਾਂ ਕਿਉਂਕਿ ਪੰਜ ਕਿੱਲੇ ਤੋਂ ਚੱਕਦੇ ਆਏ ਉਹਨੂੰ, ਅੱਧੀ ਬੋਰੇ ਸੁੱਟਦੇ ਆ ਰਹੇ ਆ, ਠੀਕ ਹੋ? ਤੇ ਜਦੋਂ ਅਸੀਂ ਉਹਨੂੰ ਇਹ ਸਲਾਹ ਦਿੰਦੇ ਆ ਕਿ ਤੁਸੀਂ ਇਦਾਂ ਕਰੋ, ਪੰਜਾਹ ਫੁੱਟ ਮਗਰ ਜਾ ਕੇ ਇੱਕ ਖਾਈ ਪੱਟੋ, ਘੱਟੋ ਘੱਟ ਰੇਤੇ ਦੇ ਬਰੋਬਰ ਜਾ ਲੈ ਜਾਓ ਇਹਨੂੰ ਠੀਕ ਹੈ?
ਜੀ। ਹਾਂਜੀ।
ਰੇਤੇ ਦੇ ਬਰੋਬਰ ਲਿਜਾ ਕੇ ਉੱਥੇ ਜਾਲ ਪਾ ਕੇ ਉਹਦੇ ਵਿੱਚ ਰੇਤ- ਮਿੱਟੀ ਦਾ ਬੋਰੇ ਪਾਓ ਤਾਂ ਕਿ ਉਹਦਾ ਥੰਮ ਥੱਲੇ ਬੰਨਿਆ ਜਾਵੇ ਤੇ ਜਿਹੜਾ ਰੇਤਾ ਬਾਰ-ਬਾਰ ਵੱਢਦਾ ਵਾ ਦਰਿਆ ਨੂੰ, ਦਰਿਆ ਵੱਢਦਾ ਰੇਤੇ ਨੂੰ ਬਾਰ-ਬਾਰ, ਉਹ ਰੋਕਿਆ ਜਾ ਸਕੇ।
ਜੀ। ਹੂੰ। ਜੀ। ਅੱਛਾ, ਕਹਿਣ ਦਾ ਮਤਲਬ ਇਹ ਆ ਵੀ ਆਪਣੇ ਕੋਲ ਪਲੈਨਿੰਗ ਸੀ ਵੀ ਆਪਾਂ ਇਹ ਕੰਮ ਕਰਨਾ ਵਾ, ਆਪਾਂ ਪਲੈਨਿੰਗ ਦੇ ਮੁਤਾਬਕ ਚੱਲੇ, ਆਪਣੀ ਹਰ ਕਿਸੇ ਨੇ ਗੱਲ ਮੰਨੀ।
ਹਾਂ ਹਾਂ ਆਹ ਠੀਕ ਆ। ਮਾਰੋ ਆ ਦੇਖੋ, ਅਸੀਂ ਪ- ਬਿਲਕੁਲ ਰੇਤੇ ਤੋਂ ਚੱਕਿਆ ਥੱਲੇੋਂ ਰੇਤਾ।
ਹੂੰ
ਦੱਸੋ ਜੇ ਆ ਵੀਰੇ, ਸਿੱਧੀ ਗੱਲ ਆ, ਆਪਾਂ ਇੱਕ ਕਮਰਾ ਵੀ ਖੜਾ ਕਰਨਾ ਹੁੰਦਾ ਨਾ ਇਦੋਂ, ਆਪਾਂ ਉਹਦੀ ਵੀ ਨੀਂਹ ਪੱਟ ਕੇ ਖੜੀ ਕਰਦੇ ਆ।
ਹੂੰ ਹਾਂ
ਤੇ ਇਹ ਦੱਸੋ ਕੀ ਕਰ ਰਹੇ ਆ?
ਜੀ।
ਇਹ ਜਿੰਨੇ ਬੋਰੇ ਆਂਦੇ ਆ ਹੜਾਈ ਜਾਂਦੇ, ਇਹਨਾਂ ਨੂੰ ਇੰਨਾ ਪਤਾ ਵੀ ਬੋਰੇ ਕਿੰਨੀ ਮਿਹਨਤ ਨਾਲ ਆ ਰਹੇ ਨੇ।
ਹੂੰ
ਬੋਰੇ ਚੱਕ ਕੇ ਵਿੱਚ ਵੀ ਤਾਂ ਸਿੱਟੀ ਜਾਂਦੇ ਆ।
ਜੀ।
ਇਹਨੂੰ ਇੰਨਾ ਪਤਾ ਵੀ ਬੋਰੇ ਕਿੰਨੀ ਮਿਹਨਤ ਨਾਲ ਆ, ਕਿੱਥੋਂ ਕਿੱਥੋਂ ਲੈ ਕੇ ਬੰਦੇ ਆ ਰਹੇ ਨੇ।
ਹੂੰ ਤਾਂ ਬਈ ਗੱਲਾਂ ਦੇ ਵਿੱਚ ਦਰਦ ਝਲਕਦਾ ਤੁਹਾਡੇ ਅੰਦਰ, ਕਿਉਂਕਿ ਹਰ ਇੱਕ ਅ, ਕੋਈ ਵੀ ਨੌਜਵਾਨ ਇੱਥੇ ਲਗਾਤਾਰ ਮਿਹਨਤ ਕਰਦਾ। ਅੱਜ ਤੁਹਾਨੂੰ ਵੀ ਹਫਤਾ ਦਸ ਦਿਨ ਮੇਰੇ ਖਿਆਲ ਨਾਲ ਲਗਾਤਾਰ ਹੋ ਗਏ, ਤਾਂ ਕਿਤੇ ਨਾ ਕਿਤੇ ਜਿਹੜਾ ਦਰਦ ਜ਼ਰੂਰ ਝਲਕਦਾ ਪੰਜਾਬ ਲਈ।
ਵੀਰੇ, ਦਰਦ ਕਿਉਂ ਨਹੀਂ ਝਲਕਦਾ ਹੈਗਾ? ਸਾਰੇ ਸਾਡੇ ਪਿੰਡ ਆ, ਸਾਰਾ ਸਾਡਾ ਭਾਈਚਾਰਾ ਵਾ, ਠੀਕ ਹੈ ਨਾ?
ਹੂੰ ਹੂੰ
ਸਾਰਾ ਸਾਡਾ ਸਾਡਾ ਭਾਈਚਾਰਾ ਇਕੱਠਾ ਹੋਇਆ ਵਾ, ਇਹ ਕੰਮ ਕਰ ਰਿਹਾ ਵਾ, ਠੀਕ ਨਹੀਂ?
ਜੀ।
ਅਸੀਂ ਸਾਰਿਆਂ ਲਈ ਖੜੇ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਅੱਧੋ ਅਸੀਂ ਰੋਕ ਲਈਏ, ਸਾਡੇ ਵੱਲੋਂ ਬੱਲ ਪੂਰਾ ਹੋ ਜਾਵੇ ਨਾ, ਅਸੀਂ ਅੱਗੇ ਵੀ ਜਾਵਾਂਗੇ, ਅੱਗੇ ਵੀ ਜਾਵਾਂਗੇ ਅਸੀਂ।
ਹੂੰ ਜੀ। ਇੱਕ ਜਾਣਕਾਰੀ ਹੋਰ ਜ਼ਰੂਰ ਦੇ ਦਿਓ, ਜਿਵੇਂ ਲਗਾਤਾਰ ਤੁਹਾਡੇ ਵੱਲੋਂ ਸੇਵਾ ਨਿਰੰਤਰ ਜਾਰੀ ਆ, ਲੰਗਰ ਦੇ ਪ੍ਰਬੰਧ ਕਹਿੰਦੇ ਬੜੇ, ਅ, ਕਈ ਤਾਂ ਆਪਣਾ ਨਾਂ ਵੀ ਕਰੀ ਜਾ ਰਹੇ, ਕਹਿੰਦੇ ਸਾਡੇ ਵੱਲੋਂ ਲੰਗਰ ਲਗਾਇਆ ਜਾ ਰਿਹਾ, ਤੇ ਤੁਸੀਂ ਇਹ ਜਾਣਕਾਰੀ ਜ਼ਰੂਰ ਪਹੁੰਚਾ ਦਿਓ ਲੋਕਾਂ ਤੱਕ ਵੀ ਲੰਗਰ ਦਾ ਪਤਾ ਨਹੀਂ ਅ, ਕਿੱਧਰੋਂ ਕਿੱਧਰੋਂ।
ਹਾਂਜੀ ਹਾਂਜੀ। ਲੰਗਰ ਦੇ ਮਹਾਰਾਜ ਦੀ ਕਿਰਪਾ ਜੀ ਇਹ, ਅਸੀਂ ਕਿਸੇ ਨੂੰ ਫੋਨ ਨਹੀਂ ਕਰਦੇ। ਮਹਾਰਾਜ ਦੀ ਕਿਰਪਾ ਨਾਲ ਸ਼ਹਿਰੋਂ ਬੰਦੇ ਆਏ ਨੇ ਲੈ ਕੇ ਦੋ ਤਿੰਨ ਦਿਨ ਲੰਗਰ ਆਪਣੇ ਆਪ ਬੰਦੇ ਜਾ ਰਿਹਾ। ਲੰਗਰ ਦਾ ਪਤਾ ਨਹੀਂ ਸਾਨੂੰ ਕਿੱਥੋਂ ਲੈ ਲੈ ਕੇ ਬੰਦੇ ਮੱਚੀ ਜਾਂਦੇ ਨੇ, ਮਿੱਟੀ ਵਾਲੇ ਬੰਦੇ ਵਿਚਾਰੇ ਪਤਾ ਨਹੀਂ ਕਿੱਥੋਂ ਦੇ ਬੋਲੇ ਕੇ ਆਏ ਨੇ।
ਹੂੰ ਬਹੁਤ ਜ਼ਿਆਦਾ ਮੁਸਲਮਾਨ ਭਾਈਚਾਰਾ ਬਹੁਤ ਸੇਵਾ ਕਰ ਰਹੇ ਆ।
ਸੇਵਾ ਕਰ ਰਿਹਾ ਵਾ ਸਾਡੇ ਰੋਡ ਰੋਡ ਪਿੰਡ ਹੋ ਗਿਆ, ਬੂਤ ਗਵਾੜਾ ਹੋ ਗਿਆ, ਮੰਗੀ ਹੋ ਗਿਆ, ਸਾਰਾ ਸਾਡੇ ਨਾਲ ਖੜਾ ਵਾ, ਠੀਕ ਹੈ ਜੀ।
ਇਹ ਆ ਇਹ ਆ ਜਜ਼ਬਾ ਇਹ ਨੌਜਵਾਨਾਂ ਦਾ, ਕਿਉਂਕਿ ਜਿਨ੍ਹਾਂ ਨੂੰ ਮੰਢੀਰ ਦੱਸੇ ਜਾਂਦੇ ਸੀ, ਇਹ ਉਹੀ ਮੰਢੀਰ ਆ, ਕਿਉਂਕਿ ਜਿਨ੍ਹਾਂ ਦੇ ਕਰਕੇ ਅੱਜ ਤੋਂ ਪੱਚੀ ਤੋਂ ਤੀਹ ਪਿੰਡ ਕਹਿ ਸਕਦੇ ਆ ਕਿ ਅਸੀਂ ਸੁਰੱਖਿਅਤ ਆ, ਕਿਉਂਕਿ ਪ੍ਰਸ਼ਾ- ਜਿੱਥੇ ਪ੍ਰਸ਼ਾਸਨ ਦੇ ਨੁਮਾਇੰਦੇ ਆ ਤੇ ਪ੍ਰਸ਼ਾਸਨ ਦੇ ਹੱਥ ਖੜੇ ਆ, ਉੱਥੇ ਅੱਜ ਇਹ ਮੰਢੀਰ ਜਿਹਨਾਂ ਨੂੰ ਮੰਢੀਰ ਦੱਸਦੇ ਸੀ, ਅੱਜ ਇਹ।